ਜੀ, ਸਾਨੂੰ ਸਵੇਰੇ ਫੋਟੋਜ਼ ਆਈਆਂ ਨੇ, ਇਹਨਾਂ ਵਿਚਾਰਿਆਂ ਗਰੀਬਾਂ ਦੀ ਛੱਤ ਡਿੱਗੀ ਆ। ਮੀਂਹ ਬਹੁਤ ਪੈ ਰਹੇ ਆ, ਜਿਵੇਂ ਹੜ੍ਹਾਂ ਦੀ ਮਾਰ ਵਿੱਚ ਪਿੰਡ ਡੁੱਬ ਰਹੇ ਆ, ਇਦਾਂ ਹੀ ਜਿਨ੍ਹਾਂ ਦੇ ਕੱਚੇ ਕੋਠੇ ਨੇ, ਬਾਲੇ ਨੇ ਤੇ ਉਹਨਾਂ ਦੀਆਂ ਛੱਤਾਂ ਡਿੱਗ ਗਈਆਂ। ਇਹ ਭੈਣ ਜੀ ਨੇ, ਇਹਨਾਂ ਦੀ ਛੋਟੀ ਜੀ ਬੱਚੀ ਸੀਗੀ। ਇਹਨਾਂ ਨੂੰ ਜਦੋਂ ਪਤਾ ਲੱਗਾ ਕਿ ਇੱਕ ਬਾਲਾ ਡਿੱਗਾ ਹੈ, ਛੇਤੀ ਬਾਹਰ ਆ ਗਏ। ਗੁਰੂ ਰਾਮਦਾਸ ਜੀ ਨੇ ਜਾਨ ਬਚਾਈ ਹੈ ਇਹਨਾਂ ਦੀ। ਬਿਲਕੁਲ ਜੀ, ਸਰਕਾਰ ਦੀ ਬਹੁਤ ਵੱਡੀ ਨਾਕਾਮੀ ਆ। ਸਰਕਾਰ ਨਾਕਾਮ ਆ ਪੰਜਾਬ ਦਾ ਵਿਕਾਸ ਕਰਾਉਣ 'ਚ, ਹਰੇਕ ਪੱਖੋਂ ਨਾਕਾਮ ਆ। ਜੀ, ਅਸੀਂ ਤਾਂ ਇਹਨਾਂ ਦੀ ਹੈਲਪ ਪਹਿਲਾਂ ਤਾਂ ਮੈਂ ਕਹਿ ਰਹੀ ਹਾਂ ਵੀ ਲਾਗੇ ਸਾਰਿਆਂ ਦੇ ਘਰ ਦੇਖ ਰਹੇ ਹਾਂ, ਹੈਲਪ ਦੇ ਸਾਰਿਆਂ ਦੀ ਕਰਨਾ ਚਾਹੁੰਦੇ ਹਾਂ, ਪਰ ਫਿਰ ਵੀ ਜਿੰਨੇ ਜੋਗੇ ਅਸੀਂ ਹੁਣ ਹੈਗੇ ਹਾਂ, ਅਸੀਂ ਉਨੀ ਹੈਲਪ ਕਰਾਂਗੇ ਇਹਨਾਂ ਦੀ। ਬਿਲਕੁਲ, ਗਰੀਬ ਵਰਗ ਨਾਲ ਤੇ ਬਹੁਤ ਹੀ ਧੱਕਾ ਹੁੰਦਾ ਪਿਆ ਹੈ। ਜੇ ਆਟਾ ਹੈ, ਆਟਾ ਤੀਹ ਕਿਲੋ ਤੋਂ ਪੰਜ ਕਿਲੋ ਕਰ ਦਿੱਤਾ ਇਹਨਾਂ ਨੇ, ਤੇ ਗਰੀਬ ਵਰਗ ਨਾਲ ਤੇ ਬਹੁਤ ਹੀ ਜ਼ਿਆਦਾ ਨਾਇਨਸਾਫੀ ਹੋ ਰਹੀ ਹੈ। ਤੇ ਜੇ ਸਾਡੀ ਸਰਕਾਰ ਆਉਂਦੀ ਹੈ, ਅਕਾਲੀ ਸਰਕਾਰ ਆਉਂਦੀ ਆ, ਤੇ ਸਭ ਤੋਂ ਪਹਿਲਾਂ ਇਹਨਾਂ ਦੀਆਂ ਮੰਗਾਂ, ਇਹਨਾਂ ਦੇ ਜੋ ਲੋੜ ਆ, ਉਹ ਅਸੀਂ ਪੂਰੀ ਕਰਾਂਗੇ।
ਹਾਂਜੀ ਭੈਣ ਜੀ, ਅੱਜ ਤੁਸੀਂ ਇਸ ਵਾਰਡ ਉੱਨੀ ਦੇ ਵਿੱਚ ਪਹੁੰਚੇ ਜੀ, ਕੀ ਕਹਿਣਾ ਚਾਹੁੰਦੇ ਇਸ ਵਾਰਡ?
ਜੀ, ਸਾਨੂੰ ਸਵੇਰੇ ਫੋਟੋਜ਼ ਆਈਆਂ ਨੇ, ਇਹਨਾਂ ਵਿਚਾਰਿਆਂ ਗਰੀਬਾਂ ਦੀ ਛੱਤ ਡਿੱਗੀ ਆ। ਮੀਂਹ ਬਹੁਤ ਪੈ ਰਹੇ ਆ, ਜਿਵੇਂ ਹੜ੍ਹਾਂ ਦੀ ਮਾਰ ਵਿੱਚ ਪਿੰਡ ਡੁੱਬ ਰਹੇ ਆ, ਇਦਾਂ ਹੀ ਜਿਨ੍ਹਾਂ ਦੇ ਕੱਚੇ ਕੋਠੇ ਨੇ, ਬਾਲੇ ਨੇ ਤੇ ਉਹਨਾਂ ਦੀਆਂ ਛੱਤਾਂ ਡਿੱਗ ਗਈਆਂ। ਇਹ ਭੈਣ ਜੀ ਨੇ, ਇਹਨਾਂ ਦੀ ਛੋਟੀ ਜੀ ਬੱਚੀ ਸੀਗੀ। ਇਹਨਾਂ ਨੂੰ ਜਦੋਂ ਪਤਾ ਲੱਗਾ ਕਿ ਇੱਕ ਬਾਲਾ ਡਿੱਗਾ ਹੈ, ਛੇਤੀ ਬਾਹਰ ਆ ਗਏ। ਗੁਰੂ ਰਾਮਦਾਸ ਜੀ ਨੇ ਜਾਨ ਬਚਾਈ ਹੈ ਇਹਨਾਂ ਦੀ।
ਇੱਕ ਮਿੰਟ। ਭੈਣ ਜੀ, ਜਿਸ ਤਰ੍ਹਾਂ ਕਿ ਹੜ੍ਹਾਂ ਦੀ ਮਾਰ ਦੇ ਵਿੱਚ ਪੂਰਾ ਪੰਜਾਬ ਜਿਹੜਾ ਰੁਲਿਆ ਪਿਆ ਹੈ, ਕੀ ਤੁਹਾਨੂੰ ਲੱਗਦਾ ਨਹੀਂ ਸੀ ਸਰਕਾਰ ਦੀਆਂ ਨਾਕਾਮੀਆਂ ਵਾ, ਸਰਕਾਰ ਜਿਸ ਤਰ੍ਹਾਂ ਪਾਣੀ ਇੱਕ ਯਕਦਮ ਛੱਡ ਰਹੀ ਆ, ਇਹਨਾਂ ਨੂੰ ਥੋੜਾ ਥੋੜਾ ਕਰਕੇ ਪਹਿਲੂ ਛੱਡਣਾ ਚਾਹੀਦਾ ਹੈ?
ਜੀ। ਬਿਲਕੁਲ ਜੀ, ਸਰਕਾਰ ਦੀ ਬਹੁਤ ਵੱਡੀ ਨਾਕਾਮੀ ਆ। ਸਰਕਾਰ ਨਾਕਾਮ ਆ ਪੰਜਾਬ ਦਾ ਵਿਕਾਸ ਕਰਾਉਣ 'ਚ, ਹਰੇਕ ਪੱਖੋਂ ਨਾਕਾਮ ਆ ਜੀ।
ਤੇ ਤੁਸੀਂ ਅੱਜ ਦੇ ਜਿਹੜੇ ਮੌਕੇ ਤੇ ਆਏ ਜੀ, ਕੀ ਹੈਲਪ ਕਰਨੀ ਚਾਹੁੰਦੇ ਇਹਨਾਂ ਦੀ?
ਜੀ, ਅਸੀਂ ਤਾਂ ਇਹਨਾਂ ਦੀ ਹੈਲਪ ਪਹਿਲਾਂ ਤਾਂ ਮੈਂ ਕਹਿ ਰਹੀ ਹਾਂ ਵੀ ਲਾਗੇ ਸਾਰਿਆਂ ਦੇ ਘਰ ਦੇਖ ਰਹੇ ਹਾਂ, ਹੈਲਪ ਦੇ ਸਾਰਿਆਂ ਦੀ ਕਰਨਾ ਚਾਹੁੰਦੇ ਹਾਂ, ਪਰ ਫਿਰ ਵੀ ਜਿੰਨੇ ਜੋਗੇ ਅਸੀਂ ਹੁਣ ਹੈਗੇ ਹਾਂ, ਅਸੀਂ ਉਨੀ ਹੈਲਪ ਕਰਾਂਗੇ ਇਹਨਾਂ ਦੀ।
ਇੱਥੇ ਤੁਹਾਨੂੰ ਲੱਗਦਾ ਨਹੀਂ ਕਿ ਸਰਕਾਰ ਵੱਲੋਂ ਜਿਹੜਾ ਪਿੱਛੋਂ ਹੁਕਮ ਜਾਰੀ ਕੀਤਾ ਗਿਆ ਕੱਚਿਆਂ ਕੋਠਿਆਂ ਨੂੰ ਜਿਹੜਾ ਪੱਕੇ ਕਰਨ ਬਾਰੇ, ਉੱਥੇ ਇੱਥੇ ਵੀ ਇਹਨਾਂ ਨੇ ਜਿਹੜੀ ਆਪਣੀ ਵੀ ਮੁਸਤੈਦੀ ਨਹੀਂ ਦਿਖਾਈ, ਇੱਥੇ ਵੀ ਇਹਨਾਂ ਨੇ ਗਰੀਬਾਂ ਨਾਲ ਧੱਕਾ ਕੀਤਾ?
ਬਿਲਕੁਲ, ਗਰੀਬ ਵਰਗ ਨਾਲ ਤੇ ਬਹੁਤ ਹੀ ਧੱਕਾ ਹੁੰਦਾ ਪਿਆ ਹੈ। ਜੇ ਆਟਾ ਹੈ, ਆਟਾ ਤੀਹ ਕਿਲੋ ਤੋਂ ਪੰਜ ਕਿਲੋ ਕਰ ਦਿੱਤਾ ਇਹਨਾਂ ਨੇ, ਤੇ ਗਰੀਬ ਵਰਗ ਨਾਲ ਤੇ ਬਹੁਤ ਹੀ ਜ਼ਿਆਦਾ ਨਾਇਨਸਾਫੀ ਹੋ ਰਹੀ ਹੈ। ਤੇ ਜੇ ਸਾਡੀ ਸਰਕਾਰ ਆਉਂਦੀ ਹੈ, ਅਕਾਲੀ ਸਰਕਾਰ ਆਉਂਦੀ ਆ, ਤੇ ਸਭ ਤੋਂ ਪਹਿਲਾਂ ਇਹਨਾਂ ਦੀਆਂ ਮੰਗਾਂ, ਇਹਨਾਂ ਦੇ ਜੋ ਲੋੜ ਆ, ਉਹ ਅਸੀਂ ਪੂਰੀ ਕਰਾਂਗੇ।